ਬਈ ਮੋਠੂਆ, 1970-75 'ਚ ਨਾ ਪਿੰਡਾਂ ਦਾ ਮਾਹੌਲ ਬਹੁਤ ਹੀ ਹੋਰ ਤਰ੍ਹਾਂ ਦਾ ਸੀਗਾ। ਮਸ਼ੀਨੀ ਯੁੱਗ ਦੀ ਸ਼ੁਰੂਆਤ ਸੀ ਉਦੋਂ। ਪਿੰਡਾਂ 'ਚ ਟਰੈਕਟਰ ਬਹੁਤ ਘੱਟ ਹੁੰਦੇ ਸੀਗੇ। ਜੱਟ ਡਟ ਕੇ ਕਮਾਈਆਂ ਕਰਦੇ, ਟਰੈਕਟਰਾਂ ਨੂੰ ਟਿਕਣ ਨਾ ਦਿੰਦੇ, ਰਾਤ ਦਿਨ ਪੂਰਾ ਕੰਮ ਲੈਂਦੇ ਟਰੈਕਟਰ ਤੋਂ। ਆਪਦੀ ਬੀਜ ਬਿਜਾਈ ਤਾਂ ਉਹਨਾਂ ਨੇ ਕਰਨੀ ਹੁੰਦੀ ਸੀਗੀ, ਭਾੜੇ ਕਿਰਾਏ ਤੇ ਹੋਰਨਾਂ ਦੀਆਂ ਪੈਲੀਆਂ ਵੀ ਵਾਹੁੰਦੇ, ਉੱਚੇ ਨੀਵੇਂ ਖੇਤਾਂ ਨੂੰ ਕਿਰਾਏ ਲਾਉਂਦੇ, ਝੋਨੇ ਕਣਕਾਂ ਦੀਆਂ ਟਰਾਲੀਆਂ ਭਰ ਭਰ ਮੰਡੀਆਂ 'ਚ ਲਾਉਂਦੇ। ਮੋਠੂਆ, ਤੂੰ ਗਨਾਰਿਆਂ ਵਾਲੇ ਬਾਬੇ ਮਿੱਠੂ ਨੂੰ ਤਾਂ ਜਾਣਦਾ ਹੀ ਹੋਏਗਾ। ਤੇ ਉਹ ਨਾ ਇੱਕ ਦਿਨ ਆਪਦੀ ਭਾਰੀ ਜਿਹੀ ਆਵਾਜ਼ 'ਚ ਮੈਨੂੰ ਆਂਹਦਾ ਵੀ ਮੈਂ ਨਾ 30-35 ਸਾਲ ਡਟ ਕੇ ਵਾਹੀ ਕੀਤੀ ਹੈ, ਖੇਤੀ ਦਾ ਮੈਨੂੰ ਸ਼ੌਂਕ ਬਹੁਤ ਸੀਗਾ, ਥਕੇਵਾਂ ਮੇਰੇ ਕੋਲ ਦੀ ਨਹੀਂ ਸੀ ਲੰਘਿਆ, ਖੁਰਾਕ ਤਕੜੀ ਸੀਗੀ ਤੇ ਖਾਣ ਪੀਣ ਦੇ ਵੀ ਆਪਾਂ ਪੂਰੇ ਸ਼ੌਕੀਨ ਸੀਗੇ। ਵੀ ਮੈਂ ਨਾ ਪੈਲੀ ਨੂੰ ਦੂਹਰੀਆਂ ਤੀਹਰੀਆਂ ਵਾਹਵਾਂ ਲਾ ਕੇ ਇੱਕ ਜਾਨ ਪਾਊਡਰ ਵਰਗੀ ਬਣਾ ਦਿੰਦਾ ਸੀਗਾ। ਖੇਤ 'ਚ ਘਾਹ ਦੀ ਤਿੜ ਵੇਖਣ ਨੂੰ ਨਹੀਂ ਸੀ ਰਹਿਣ ਦਿੰਦਾ। ਅੱਠ ਸੱਤ ਮੁੰਡੇ ਪਿੰਡ ਦੇ ਹਮੇਸ਼ਾ ਮੇਰੇ ਨਾਲ ਕੰਮ ਕਰਦੇ ਹੁੰਦੇ। ਉਹਨਾਂ ਨੂੰ ਲਾਲਚ ਹੁੰਦਾ ਮੇਰੇ ਟਰੈਕਟਰ ਦਾ ਵੀ ਕਿੱਥੇ 15 ਦਿਨ ਬਲਦਾਂ ਨਾਲ ਟੱਕਰਾਂ ਮਾਰਦੇ ਫਿਰਾਂਗੇ, ਬਾਬੇ ਦੇ ਟਰੈਕਟਰ ਨੇ ਦੂਜੇ ਦਿਨ ਤੀਜੇ ਦਿਨ ਬੀਜਣ ਤੇ ਕਰ ਦੇਣੀ ਹੈ। ਤੇ ਮੈਂ ਉਹਨਾਂ ਦੀ ਪੈਲੀ ਵਾਹ ਦਿੰਦਾ ਤੇ ਉਹ ਸਾਡੇ ਨਰਮੇ ਨੁਰਮੇ ਚੁਗਾ ਦਿੰਦੇ, ਤੂੜੀ ਤੰਦ ਸੁਹਾ ਦਿੰਦੇ ਤੇ ਨਹਿਰੀ ਪਾਣੀ ਲਵਾ ਦਿੰਦੇ, ਹੋਰ ਵੀ ਹੱਥ ਫੜਤੀ ਪਵਾ ਦਿੰਦੇ। ਇੱਕ ਦਿਨ ਉਹ ਆਂਹਦਾ ਵੀ ਮੇਰਾ ਸੀਰੀ ਆਂਹਦਾ, ਚਾਚਾ ਆਪਣੇ ਪਿੰਡ ਵਾਲਾ ਗਾਜਾ ਆਂਹਦਾ ਵੀ ਬਾਬੇ ਮਿੱਠੂ ਨੂੰ ਕਹਿ ਕੇ ਨਾ ਮੇਰੇ 2 ਕਿੱਲੇ ਤਾਂ ਵਾਹ ਦੇ, ਮੈਂ ਦਿਹਾੜੀਆਂ ਲਵਾ ਦੂੰਗਾ, ਨਾਲੇ ਘਰ ਦੀ ਕੱਢੀ ਹੈ, 5 ਲੀਟਰ ਵਾਲੀ ਕੈਨੀ ਵੀ ਦੇ ਦੂੰਗਾ। ਮੈਂ ਉਹਨੂੰ ਕਿਹਾ ਕੋਈ ਨਹੀਂ ਵੇਖ ਲਾਂਗੇ, ਉਹਦੀ ਵੀ ਵਾਹ ਦਿਆਂਗੇ। ਤੇ ਬਾਬਾ ਮਿੱਠੂ ਆਂਹਦਾ ਫਿਰ ਇੱਕ ਦਿਨ ਨਾ ਸੂਰਜ ਅਜੇ ਛਿਪਣ ਵਾਲਾ ਜਿਹਾ ਸੀਗਾ, ਡੁੱਬੂ ਡੁੱਬੂ ਜਿਹਾ ਕਰਦਾ ਸੀ, ਤੇ ਮੈਂ ਖੇਤੋਂ ਨਾ ਵਾਪਸ ਆ ਰਿਹਾ ਸੀ ਟਰੈਕਟਰ ਲੈ ਕੇ, ਤਾਂ ਉਹ 2-3 ਜਣੇ ਰਾਹ 'ਚ ਖੜ੍ਹੇ ਮਿਲ ਪਏ ਤੇ ਮੈਨੂੰ ਉਹਨਾਂ ਨੇ ਰੋਕ ਲਿਆ। ਤੇ 5 ਲੀਟਰ ਵਾਲੀ ਘਰ ਦੀ ਕੱਢੀ ਦੀ ਕੈਨੀ ਉਹਨਾਂ ਦੇ ਹੱਥ 'ਚ, ਚਾਚਾ ਗਾਜੇ ਦਾ ਵਾਹਣ ਵਾਹ ਦੇ ਤੇ ਆਹ ਚੱਕ ਕੈਨੀ, ਨਾਲੇ ਜਿਵੇਂ ਕਵੇਂਗਾ ਇਹ ਦਿਹਾੜੀਆਂ ਵੀ ਤੇਰੇ ਲਾ ਦੂਗਾ। ਮੈਂ ਕਿਹਾ ਹੁਣ ਤਾਂ ਹਨੇਰਾ ਹੋ ਜਾਣਾ, ਕੱਲ੍ਹ ਨੂੰ ਸਹੀ। ਤੇ ਨਾਲ ਉਹਨਾਂ ਦੇ ਖੜੰਗਾ ਜੱਟ ਸੀਗਾ ਇੱਕ, ਉਹ ਆਂਹਦਾ ਚਾਚਾ ਕੱਲ੍ਹ ਕਿਹਨੇ ਵੇਖਿਆ, ਅੱਜ ਹੀ ਸ਼ੁਰੂ ਕਰ। ਉਹਨਾਂ ਨੇ ਹਾੜਾ ਹਾੜਾ ਪਾਤਾ ਤੇ ਮੇਰੇ ਕੋਲ ਨਵਾਂ ford tractor ਸੀਗਾ ਤੇ ਮਗਰ ਸੀਗੇ 9 ਚੌਆਂ ਵਾਲੇ ਹਲ ਕਲਟੀਵੇਟਰ। ਥਾਂ 2 ਕੁ ਕਿੱਲੇ ਸੀ ਗਾਜੇ ਦੇ, ਖੇਤ ਚੌੜਾ ਘੱਟ ਤੇ ਲੰਬਾਈ 'ਚ ਵੱਧ ਸੀਗਾ। ਟਰੈਕਟਰ ਖੇਤ 'ਚ ਵਾੜਿਆ ਤਾਂ ਲੱਗਿਆ ਵੀ ਵਾਹਣ ਤਾਂ ਬਾਈ ਖੱਬ ਵਾਲਾ ਘਾਹ ਇੰਨਾ ਜ਼ਿਆਦਾ ਹੈ ਵੀ ਇਹ ਤਾਂ ਘਾਹ ਨਾਲ ਸਿਉਂਤਾ ਪਿਆ ਵਾਹਣ ਤਾਂ, ਪਰ ਵੀ ਫੋਰਡ ਕੀ ਜਾਣਦਾ। ਮੈਂ ਪਹਿਲਾਂ ਲੰਮੇ ਲੋਟ ਲੰਮੀ ਉਸਰੀ ਵਾਹੁਣਾ ਸ਼ੁਰੂ ਕਰਤਾ।
ਤੇ ਖੱਬਲ ਚੌਆਂ 'ਚ ਉਲਝੀ ਜਾਵੇ, ਫਸੀ ਜਾਵੇ। ਗਾਜੇ ਹੋਰੀਂ ਤਿੰਨੇ ਜਾਣੇ ਮਗਰ ਮਗਰ ਹੱਥੀਂ ਕੱਢ ਕੱਢ ਸਿੱਟੀ ਜਾਣ ਕਲਟੀਵੇਟਰ 'ਚੋਂ। ਜਦ ਕੇਰਾਂ ਵਾਹ ਲਾਤੀ ਤਾਂ ਫੇਰ ਮੈਂ ਦੂਜਾ ਹਾੜਾ ਲਾ ਕੇ ਦੂਜੇ ਮਧਰੇ ਲੋਟ ਰੀਵੀਏ ਚਲਾਤਾ ਟਰੈਕਟਰ ਨੂੰ। ਵਾਹ ਵੂਹ ਕੇ ਜਦ ਮੈਂ ਟਰੈਕਟਰ ਤੋਂ ਉਤਰਿਆ ਨਾ, ਤਾਂ ਗਾਜਾ ਆਂਹਦਾ, "ਚਾਚਾ, ਬਚਾ ਤਾ ਤੂੰ ਤਾਂ, ਬਹੁਤ ਹੀ ਡੂੰਘਾ ਰੱਖ ਕੇ ਵਾਹਿਆ।" ਪਰ ਦੂਰ ਲਾਉਣ ਤੋਂ ਬਾਅਦ ਵੀ ਮੇਰੀ ਨਾ ਤਸੱਲੀ ਜਿਹੀ ਨਾ ਹੋਈ। ਮੈਨੂੰ ਫੇਰ ਹਰਖ ਜਿਹਾ ਆ ਗਿਆ ਵੀ ਖੱਬਲ ਅਜੇ ਵੀ ਉਸ ਤਰ੍ਹਾਂ ਦਾ ਪੂਰਾ ਮਰਿਆ ਨਹੀਂ ਖੇਤ 'ਚੋਂ ਤੇ ਇਹ ਖੇਤ ਇਹਦਾ ਹੋਰ ਵਾਹ ਭਾਲਦਾ। ਮੈਂ ਸੋਚਿਆ ਸਾਹਨ ਵਰਗਾ ਟਰੈਕਟਰ ਹੈ ਤੇ 2-2.5 ਕਿੱਲਿਆਂ ਨੂੰ ਇਹ ਕੀ ਜਾਣਦਾ। ਮੈਂ ਹੋਰ ਇੱਕ ਹਾੜਾ ਜਿਹਾ ਲਾ ਕੇ ਫੇਰ ਟਰੈਕਟਰ ਖੇਤ 'ਚ ਵਾੜਤਾ ਤੇ ਬਸ ਫੇਰ ਕੀ ਸੀਗਾ, ਵਾਹਣ ਦੀ ਮੈਂ ਨਾ ਮਿੱਟੀ ਭੁਰਭੁਰੀ ਛਾਣੇ ਆਟੇ ਵਰਗੀ ਬਣਾਤੀ। ਫੇਰ ਬਾਹਰ ਪਹੀ ਤੇ ਖਲਿਆਰ ਕੇ ਟਰੈਕਟਰ ਨੂੰ ਤੇ ਮੈਂ ਗਾਜੇ ਹੋਰਾਂ ਨੂੰ ਕਿਹਾ, "ਉਹ ਤੁਸੀਂ ਨਾ ਹੁਣ ਐਂ ਕਰਿਓ, ਕੱਲ੍ਹ ਨੂੰ ਨਾ ਸਾਰਾ ਘਾਹ ਜਾਲ ਜੂਲ ਨਾਲ ਬਾਹਰ ਕੱਢ ਦਿਆ ਜੋ। ਇਹ ਜਿਹੜਾ ਘਾਹ ਨਾ, ਇਹ ਮਰਦਾ ਨਹੀਂ ਹੁੰਦਾ ਗਾ, ਤੇ ਨਹੀਂ ਤਾਂ ਇਹ ਫੇਰ ਜੜ੍ਹਾਂ ਮਾਰ ਜੂਗਾ, ਇਹਨੂੰ ਖੇਤ ਚੋਂ ਬਾਹਰ ਕੱਢ ਦਿਓ।" ਤੇ ਉਹਨਾਂ ਨੇ ਨਾ ਰਲ ਕੇ ਸਾਰਾ ਘਾਹ ਜਿਹਾ ਬਾਹਰ ਕੱਢਤਾ। ਮੈਂ ਅਗਲੇ ਦਿਨ ਵੇਖਿਆ, ਪੈਲੀ ਦੇ ਆਲੇ ਦੁਆਲੇ ਪਹੀਆਂ ਤੇ ਖਾਲੇ ਵੱਟਾਂ ਆਹ ਘਾਹ ਨਾਲ ਨਾ ਡਕੱਲੇ ਪਏ, ਭਰੇ ਪਏ। ਫਿਰ ਬਾਬਾ ਮਿੱਠੂ ਆਂਹਦਾ, "ਬਾਈ ਗੱਜਣ ਵਾਲੀਆ, ਗੱਲ ਇਹ ਤੈਨੂੰ ਇਸ ਕਰਕੇ ਦੱਸੀ ਐ ਵੀ ਜਦ ਮੈਂ ਪਿੰਡ ਹੁੰਦਾ ਸੀ ਨਾ, ਤਾਂ ਖੇਤ 'ਚ ਖੱਬਲ ਘਾਹ ਨੂੰ ਵੇਖ ਕੇ ਮੈਨੂੰ ਹਰਖ ਆ ਜਾਂਦਾ ਸੀਗਾ। ਇਹ ਖੜ੍ਹਾ ਕਿਵੇਂ ਐ, ਇਹ ਦਿਸੀ ਕਿਵੇਂ ਜਾਂਦਾ ਮੈਨੂੰ? ਜਾਣ ਲੈ, ਮੈਂ 30-35 ਸਾਲ ਖੱਬਲ ਨੂੰ ਮਾਰਨ, ਘਾਹ ਨੂੰ ਮੁਕਾਉਣ ਸੁਕਾਉਣ 'ਚ ਹੀ ਲੱਗਾ ਰਿਹਾ। ਹੁਣ ਜਦੋਂ ਦਾ ਇੱਥੇ ਕੈਨੇਡੇ ਆਇਆ, ਕੰਮ ਉਲਟ ਹੋ ਗਿਆ। ਸਾਡੇ ਜਵਾਕ ਆਖੀ ਜਾਂਦੇ ਆ, ਬਾਪੂ ਤੂੰ ਨਾਲੇ ਬਿਜ਼ੀ ਰਹੇਂਗਾ, ਡੇਲੀ ਘਾਹ ਨੂੰ ਨਾ ਪਾਣੀ ਲਾ ਦਿਆ ਕਰ, ਰੇਹ ਪਾ ਦਿਆ ਕਰ, ਬੈਕ ਯਾਰਡ ਤੇ ਫਰੰਟ ਵਾਲਾ ਘਾਹ ਜਵਾਨ ਤੇ ਹਰਾ ਭਰਾ ਰਹੂਗਾ। ਜਾਣ ਲੈ, ਮੈਂ ਅੱਜ ਕੱਲ੍ਹ ਨਾ ਪਾਣੀ ਲਾ ਲਾ ਘਾਹ ਨੂੰ ਬਚਾ ਰਿਹਾ। ਬਾਈ ਇੱਕ ਗੱਲ ਹੋਰ ਦੱਸਾਂ, ਇੱਥੇ ਵਿਹਲੇ ਬੰਦੇ ਨੂੰ ਟਾਈਮ ਪਾਸ ਕਰਨਾ ਬਹੁਤ ਔਖਾ ਹੈ। ਮੈਂ ਵੀ ਬਾਈ ਅਖਬਾਰ ਜਿਹੇ ਘਰਾਂ ਸਿੱਟਣ ਲੱਗ ਪਿਆ, ਨਾਲੇ ਲੱਤ ਬਾਂਹ ਮੋਕਲੀ ਜਿਹੀ ਹੋ ਜਾਂਦੀ ਹੈ, ਨਾਲੇ 40-50 ਡਾਲਰ ਬਣ ਜਾਂਦੇ ਆ। ਇੱਥੇ Canada ਦੇ ਜੰਮਿਆਂ ਨੂੰ ਪੇਪਰ ਕੇਰਾਂ ਤਾਂ ਨਾ ਡੱਬਿਆਂ ਜਿਹਿਆਂ 'ਚ ਪਾਉਣੇ ਹੀ ਪੈਂਦੇ ਆ, ਜਿਵੇਂ ਕਿਸੇ ਵੇਲੇ ਇੰਡੀਆ 'ਚ ਜੰਮਿਆਂ ਨੂੰ ਮਹੀਆਂ ਚਾਰਨੀਆਂ ਪੈਂਦੀਆਂ ਸੀਗੀਆਂ। ਮੈਂ ਵੀ ਬਈ ਇੱਥੇ ਨਾ Canada 'ਚ ਲੋਕਾਂ ਦੇ ਘਰਾਂ 'ਚ ਫਲਾਇਰ ਜਿਹੇ, ਐਡਾਂ ਵਾਲੇ ਕਾਗਜ਼ ਜਿਹੇ ਜਦੋਂ ਸਿੱਟਣ ਲੱਗ ਪਿਆ, ਤਾਂ ਇੱਕ ਦਿਨ ਕੀ ਹੋਇਆ, ਮੈਂ ਫਲਾਇਰ ਜਿਹੇ ਸਿੱਟਦਾ ਹੋਇਆ ਨਾ ਇੱਕ ਘਰ ਤੋਂ ਦੂਜੇ ਦੇ ਜਾ ਰਿਹਾ ਸੀਗਾ, ਤਾਂ ਮੈਂ ਨਾ ਸ਼ਾਰਟਕੱਟ ਜਿਹਾ ਮਾਰਦਾ ਹੋਇਆ ਇੱਕ ਗੋਰੀ ਦੇ ਘਰ ਤੋਂ ਦੀ ਲੰਘ ਕੇ ਦੂਜੀ ਦੇ ਘਰ ਵੱਲ ਨੂੰ ਸਿੱਧਾ ਹੋ ਗਿਆ। ਕੁਦਰਤੀ ਉਸ ਘਰ ਵਾਲੀ ਗੋਰੀ ਵੇਖੀ ਜਾਂਦੀ ਸੀ। ਉਹ ਬੂਹਾ ਜਿਹਾ ਖੋਲ੍ਹ ਕੇ ਬਾਹਰ ਨੂੰ ਨਾ 11 ਦੀ ਗੋਲੀ ਵਾਂਗੂ ਭੱਜੀ ਆਈ ਤੇ ਕਹਿੰਦੀ, "Mister Singh, no need of your flyers. Go away. Get off my grass right now. You pressed my grass. Don't step on my grass." ਉਹ ਆਂਹਦੀ, "ਮੈਨੂੰ ਨਹੀਂ ਲੋੜ ਤੇਰੇ ਫਲਾਇਰਾਂ ਦੀ, ਤੂੰ ਇੱਥੋਂ ਬਾਹਰ ਨਿਕਲ ਜਾ, ਮੇਰਾ ਤੂੰ ਘਾਹ ਮਿੱਧਤਾ, ਪੈਰ ਨਾ ਧਰ ਮੇਰੇ ਘਾਹ ਤੇ।"
ਤਾਂ ਮੈਂ ਕਿਹਾ, ਉਹ ਬੀਬੀ, ਘਾਹ ਦਾ ਦਵੱਲਿਆ ਤਾਂ ਮੈਂ ਪੰਜਾਬੋਂ Canada ਆਇਆ, ਉੱਥੇ ਤਾਂ ਮੈਥੋਂ ਇਹ ਮਰਿਆ ਨਹੀਂ, ਇੱਥੇ ਮੈਂ ਆਪਦੇ ਪੈਰਾਂ ਨਾਲ ਤੇਰਾ ਕਿਹੜਾ ਘਾਹ ਮਿੱਧ ਦੂੰਗਾ, ਤੇਰਾ ਕਿਹੜਾ ਘਾਹ ਮਾਰ ਦੂੰ। ਮਿੱਧਿਆਂ ਮਰਦਾ ਹੁੰਦਾ, ਮੈਨੂੰ ਇੰਨੀਆਂ ਟੱਕਰਾਂ ਕਾਹਨੂੰ ਮਾਰਨੀਆਂ ਪੈਂਦੀਆਂ ਪੰਜਾਬ 'ਚ। ਬਈ ਦੋਸਤੋ, ਐਂ ਕਰਿਓ, subscribe ਤੇ share ਜ਼ਰੂਰ ਕਰ ਦਿਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।